Hi guys, welcome back. ਆਪਾਂ ਤਿਆਰ ਹੋ ਗਿਆ, ਮੈਂ ਔਰ ਮੰਮਾ।
ਤੁਸੀਂ ਦੇਖ ਰਹੇ ਹੋਣੇ ਵੀ ਕੱਲ ਤਾਂ ਇਹ ਕਹੀ ਜੀ ਬਣੀ ਫਿਰਦੀ ਸੀ ਹਨਾ, ਕੱਲ ਬਿਮਾਰ ਬਿਮਾਰ ਬਣੀ ਫਿਰਦੀ ਸੀ, ਅੱਜ ਦੇਖੋ ਮੈਂ
ਅੱਜ ਅਸੀਂ ਰੈਡੀ ਸ਼ੈਡੀ ਹੋਏ ਪਏ ਹਾਂ ਕਿੱਦਾਂ ਤੇ ਕਿੱਦਾਂ। ਮੇਰੇ ਰੂਮ ਦੇ ਵਿੱਚ ਬਾਹਲੀ ਜ਼ਿਆਦਾ ਗਾਹ ਹੁੰਦਾ ਜਦੋਂ ਆਪਾਂ ਕਿਤੇ ਜਾਣਾ ਹੁੰਦਾ, ਨਿਕਲਣਾ ਹੁੰਦਾ ਘਰੋਂ। ਆਹ ਦੇਖ ਸਕਦੇ ਹੋ ਤੁਸੀਂ, ਕਿਤੇ ਲਿਪਸਟਿਕ, ਕਿਤੇ ਕਿੱਟਾਂ ਤੇ ਕਿਤੇ ਕੱਪੜੇ ਤੇ ਕਿਤੇ ਟਾਵਲ ਤੇ ਕਿਤੇ ਕਿੱਟ।
ਸਾਰਾ ਉਥਲ ਪੁਥਲ।
ਜਦ ਵੀ ਮੈਂ ਕਿਤੇ ਜਾਣਾ ਹੁੰਦਾ, ਮੇਰਾ ਪੂਰਾ ਰੂਮ ਉਥਲ ਪੁਥਲ ਹੋਇਆ ਹੁੰਦਾ। ਬਟ ਚਲੋ ਕੋਈ ਗੱਲ ਨਹੀਂ, ਸੋਹਣੇ ਦਿਖਣਾ ਤੇ ਸੋਹਣੇ ਬਣਨਾ ਜ਼ਿਆਦਾ ਜ਼ਰੂਰੀ ਹੈ ਇਸ ਟਾਈਮ। Yes yes baby.
ਇਹ ਨਾ ਸੋਚੋ ਕਿ ਅਸੀਂ ਇੰਨਾ ਪਿਆਰ ਕਰਦੇ ਆ, ਅਸੀਂ ਲੜਦੇ ਵੀ ਬਥੇਰਾ।
ਆ
ਇਹਦਾ ਪਿਆਰ ਅਸੀਂ ਕੈਮਰੇ ਮੂਹਰੇ ਕਰਦੇ ਆ, ਪਿੱਛੋਂ ਦਾ ਜੁੰਡੂ ਜੁੰਡੀ ਹੁੰਦੇ ਆ।
ਝੂਠ ਬੋਲ ਰਹੇ ਨੇ, ਐਸੀ ਕੋਈ ਬਾਤ ਨਹੀਂ ਹੈ।
ਪ੍ਰੈਂਕ ਕਰਿਆ, ਪ੍ਰੈਂਕ, ਪ੍ਰੈਂਕ।
ਤੇ ਇੱਕ ਅੱਜ ਆਪਾਂ ਜਾ ਰਹੇ ਹਾਂ ਮਾਸੀ ਘਰੇ ਤੇ ਆਪਾਂ ਬ੍ਰੇਕਫਾਸਟ ਵੀ ਨਹੀਂ ਕਰਿਆ ਹੈਗਾ। ਟਾਈਮ ਬਹੁਤ ਜ਼ਿਆਦਾ ਹੋ ਗਿਆ, 10 ਵੱਜ ਗਏ ਨੇ, 10 ਵੱਜ ਕੇ 5-10 ਮਿੰਟ ਹੋ ਗਏ ਉੱਪਰ। ਤੇ ਮੈਂ ਮਾਸੀ ਨੂੰ ਕਿਹਾ ਸੀ ਕਿ ਮਾਸੀ, ਆਪਾਂ ਤੁਹਾਡੇ ਕੋਲ ਹੀ ਆ ਕੇ ਬ੍ਰੇਕਫਾਸਟ ਕਰਨਾ। ਮੈਂ ਕਿਹਾ ਇੱਕ ਦਿਨ ਮੈਂ ਬਚ ਜੂ ਰੋਟੀ ਬਣਾਉਣ ਤੋਂ, ਗਰਮੀ ਦੇ ਵਿੱਚ ਰੋਜ਼ ਮੈਂ ਹੀ ਬਣਾਉਂਦੀ ਆ।
ਕਿੰਨਾ ਟਲਦੀ ਐ, ਕਿੰਨਾ ਟਲਦੀ ਹੈ ਰੋਟੀ ਬਣਾਉਣ ਦਾ, ਮੈਂ ਤਾਂ ਕਹਿੰਦੀ ਮੈਂ ਬਣਾ ਦੇਣੀ ਆ।
ਨਾ ਬਸ ਕੋਈ ਨਾ।
ਕਿੰਨਾ ਟਲਦੀ ਹੈ ਤੂੰ ਨਾ।
ਨਹੀਂ ਟਲਦੇ ਹਾਂ ਆਪਾਂ। ਤੇ ਮੇਰੀ ਲੁੱਕ ਕਿੱਦਾਂ, ਬਾਹਰ ਜਾ ਕੇ ਦਿਖਾਓ।
ਐਂ ਕਰਿਆ ਕਰਾਂਗੇ ਫਿਰ ਆਪਾਂ ਰੋਜ਼ ਕਿਸੇ ਨਾ ਕਿਸੇ ਰਿਸ਼ਤੇ ਦੇ ਵਗ ਜਾ ਕਰਾਂਗੇ ਰੋਜ਼ ਰੋਟੀ ਉੱਧਰ ਸਹੀ ਹਨਾ।
ਸਹੀ, ਇਹ ਗੱਲ ਸਿਆਣੀ ਆ। ਮੰਮੀ, ਮੇਰੀ ਬਾਹਰ ਜਾ ਕੇ ਲੁੱਕ ਦਿਖਾਓ ਆ ਕੇ।
ਗਰਮੀ ਗਰਮੀ ਆ ਲੈ ਕੇ ਜਾਣੀ ਹੈ।
ਯੈਸ, ਮੇਰੀ ਲਿਪਸਟਿਕ ਲੈ ਕੇ ਜਾਣੀ ਹੈ। ਹਾਂਜੀ, this is my new look as usual. So ਮੈਂ ਕਿਹੋ ਜਿਹੀ ਲੱਗਦੀ ਹਾਂ, ਸਾਰਿਆਂ ਨੇ ਮੈਨੂੰ ਕਮੈਂਟਸ ਕਰਕੇ ਦੱਸਣਾ ਮੈਂ ਸਵੇਰੇ ਕਿਹੋ ਜਿਹੀ ਲੱਗ ਰਹੀ ਸੀ ਤੇ ਹੁਣ ਕਿਹੋ ਜਿਹੀ ਲੱਗ ਰਹੀ ਹੈ, ਠੀਕ ਹੈ। ਤੇ ਮੈਂ ਜੋ
ਛੋਟੇ ਬੱਚਿਆਂ ਵਾਂਗੂ ਨਵਾਂ ਝੁੱਗਾ ਪਾਇਆ।
ਯੈਸ, ਅੱਜ ਮੈਂਨੇ ਨਵਾਂ ਝੁੱਗਾ ਪਾਇਆ ਹੈ। ਝੁੱਗਾ ਮੰਮੀ ਦੀ ਲੈਂਗੁਏਜ, ਮਤਲਬ ਜਿਹਨੂੰ ਆਪਾਂ ਟੌਪ ਕਹਿੰਦੇ ਆ, ਕ੍ਰੌਪ ਟੌਪ, ਮੰਮੀ ਝੁੱਗਾ ਕਹਿੰਦੇ ਨੇ। ਜੋਤੀ ਨੂੰ ਦਿਖਾਉਂਦੀ ਆ। ਔਰ ਜੋਤੀ ਰੈਡੀ ਹੋ ਕੇ ਬੈਠੇ ਨੇ। ਜੋਤ, ਬਾਹਰ ਆਓ। ਸੁਣ ਗਿਆ ਇਹਨਾਂ ਨੂੰ, ਸ਼ੀਸ਼ੇ ਲੱਗੇ ਤੇ ਮੈਨੂੰ ਲੱਗਿਆ ਸੀ ਸ਼ਾਇਦ ਸੁਣੇਗਾ ਨਹੀਂ। ਇੱਕ ਦੋ ਫੋਟੋਜ਼ ਕਰਾਉਂਦੇ ਆ, ਰੀਲਸ ਬਣਾਉਂਦੇ ਆ। ਤੇ nice look by the way.
Thanks, thanks bro.
ਕਿਦਾਂ ਨਾਈਸ ਲੱਗਦੇ ਜੀ, ਕਿਦਾਂ ਮੈਚਿੰਗ ਮੈਚਿੰਗ ਜੇ।
Nice ਯਾਰ।
ਬੈਗ ਤੋਂ ਵੀ ਦਿਖਾਓ। ਬੈਗ ਬਹੁਤ ਸੋਹਣਾ ਪਾਇਆ ਤੁਸੀਂ। ਟੀ-ਸ਼ਰਟ ਨੀਚੇ ਕਰੋ ਪਿੱਛੋਂ, ਟੀ-ਸ਼ਰਟ ਨੀਚੇ ਕਰੋ। ਬੈਗ ਬਹੁਤ ਸੋਹਣਾ ਪਾਇਆ ਤੁਸੀਂ, ਮੈਂ ਕਿਹਾ।
Thanks.
Welcome.
Thanks. ਉਹ ਮੈਨੂੰ ਪਟੀਆਂ ਲੱਗੀ।
ਯੈਸ, ਚਲਿਏ।
ਚਲਿਏ।
ਇਕੱਠੇ ਬੋਲੇ। ਕੌਣ ਆ ਰਿਹਾ ਆਪਣੇ ਮਗਰੋਂ ਆਪਣੇ ਘਰੇ?
ਤੇ ਆਪਣੀ ਸ਼ੇਰਨੀ ਦਾ ਪੋਲਿਊਸ਼ਨ ਸਰਟੀਫਿਕੇਟ ਐਕਸਪਾਇਰ ਹੋ ਗਿਆ, ਮੈਂ ਹੁਣੇ ਦੇਖਿਆ। ਫਿਰ ਹੁਣ ਜਾਂਦੇ ਹੋਏ ਕਰਾ ਲਾਂਗੇ।
ਠੀਕ ਆ, ਚਲੋ।
ਉਸ ਦਿਨ ਤਾਂ ਕਰਾ ਲਿਆ ਪੋਲੂਸ਼ਨ ਆਪਾਂ ਨੇ
6 ਮਹੀਨੇ ਹੋ ਗਏ ਫਿਰ।
ਆ, ਹੁਣ ਤਾਂ ਕਰਾਇਆ ਸੀ ਰਜਾਨਾ ਨੇ ਉਦੋਂ।
ਇਹ ਆਪਸ ਚ ਟਾਕ ਕਰ ਲੈਣ,
ਕਦੋਂ ਕਰਾਇਆ ਸੀ?
ਉਦੋਂ ਕਾਫੀ ਟਾਈਮ ਖੜਾ ਰਿਹਾ ਟੈਂਪੋ ਧੁੱਪੇ।
ਆਪਾਂ ਫਿਰ ਮੈਂ ਇੱਕ ਦੋ ਰੀਲਸ ਬਣਾ ਲਾਂ।
ਹਾਂਜੀ ਪਾਪਾ, ਓਕੇ ਫਿਰ ਬਾਏ।
ਘਰ ਕਰਦਾ।
ਪਾਪਾ ਘਰ ਰਹਿਣਗੇ।
ਘਰ ਦਾ ਧਿਆਨ ਰੱਖਣਾ।
ਘਰ ਦਾ ਧਿਆਨ ਰੱਖਿਓ ਤੇ ਦਿਲ ਲਾ ਕੇ ਰਹਿਓ।
ਠੀਕ ਆ, ਓਕੇ।
ਪਰੌਂਠੀ ਰੋਟੀਆਂ ਸਭ ਬਣਾਤੀਆਂ ਨੇ, ਖਾ ਲਿਓ ਚੱਕ ਕੇ ਗਰਮ ਗਰਮ।
ਤੁਹਾਡੇ ਬਗੈਰ ਦਿਲ ਨਹੀਂ ਲੱਗਣਾ, ਜਲਦੀ ਆ ਜਾਓ।
ਠੀਕ ਹੈ, ਜਲਦੀ ਆ ਜਾਏਂਗੇ।
ਘਰ ਦੀ ਜ਼ਿੰਮੇਵਾਰੀ ਆਪਣੀ।
ਸਾਡੇ ਬਗੈਰ ਨਹੀਂ ਲੱਗਦਾ ਕਿ ਮੰਮੀ ਬਗੈਰ ਨਹੀਂ ਲੱਗਦਾ? ਓਏ ਹੋਏ।
ਚਲੋ ਠੀਕ ਆ, ਚੱਲੀਏ, ਲੇਟ ਹੋ ਰਹੇ ਆਪਾਂ।
ਸਾਰਿਆਂ ਵੀ ਨਹੀਂ ਕਹਿ ਲੱਗਦਾ ਨਹੀਂ
ਚਲੋ ਬਾਏ ਬਾਏ।
ਚਲੋ ਠੀਕ ਹੈ ਪਾਪਾ, okay bye, see you, take care, ਧਿਆਨ ਸੇ ਰਹਿਣਾ, ਦਿਲ ਲਗਾ ਕਰ ਰਹਿਣਾ।
ਵੀ ਆਪਣੀ ਜਗ੍ਹਾ।
ਮੇਰੀ ਰੀਲ ਬਣਾਓ ਇੱਕ ਅੱਧੀ, ਫਿਰ ਚੱਲਦੇ ਹਾਂ, ਤੁਰਦੇ ਹਾਂ ਆਪਾਂ। ਲੇਟ ਤਾਂ ਹੁਣ ਹੋ ਹੀ ਗਏ ਆ। ਮੰਮਾ, ਜਦੋਂ ਆਪਾਂ ਡੋਗੀ ਲਾਂਗੇ ਨਾ, ਆਪਾਂ ਵੀ ਗੱਡੀ 'ਚ ਹੀ ਬਿਠਾ ਕੇ ਲੈ ਕੇ ਜਾਣਾ, ਚੰਗਾ? ਉਹਦੀ ਮੁੰਡੀ ਅੱਧੀ ਕੁ ਬਾਹਰ, ਅੱਧੀ ਕੁ ਅੰਦਰ, ਠੀਕ ਹੈ? ਐਂ ਡੋਗੀ ਕਿਹੜਾ ਹੈ?
ਅੰਦਰ ਹੀ ਹੋ ਗਿਆ, ਦੇਖ ਲੈ, ਵੀ ਡਰਦਾ ਮਾਰਾ।
ਗੋਲਡਨ ਰਿਟਰੀਵਰ ਹੈ ਨਾ?
ਲੈਬਰਾ ਸ਼ਾਇਦ ਅੰਦਰ ਹੀ ਹੋ ਗਿਆ ਓਏ।
ਬੈਠ ਗਿਆ, ਕਿੱਥੇ ਗਿਆ?
ਅੰਦਰ ਹੋ ਗਿਆ।
ਡਰ ਗਿਆ ਕੁੱਤਾ।
ਗੱਡੀਆਂ ਡਰ ਗਿਆ।
ਇਹ ਆਪਾਂ ਲੈ ਕੇ ਆਉਣਾ
ਦੂਜੇ ਪਾਸੇ ਹੋ ਗਿਆ,
ਉਹ ਪਰਲੇ ਪਾਸੇ ਭੱਜ ਗਿਆ,
ਕਿਹਦਾ? ਇਹਨੇ ਦੂਜੀ ਸਾਈਡ ਮੁੰਡੀ ਕਰ ਲਈ।
ਦੂਜੇ ਪਾਸੇ ਹੋ ਗਿਆ। ਖੜ ਜਾ, ਖੜ ਜਾ, ਦੂਜੇ ਪਾਸੇ ਲੈ ਜਾਂਦੇ ਆ।
ਦੂਜੇ ਪਾਸੇ ਹੋ ਗਿਆ ਮੂੰਹ ਦਾ।
ਕੁੱਤੇ ਦੀ ਮੌਜ ਆ, ਕਦੀ ਉੱਧਰ ਮੁੰਡੀ ਕਰ ਲੈਂਦਾ, ਕਦੀ ਉੱਧਰ ਕਰ ਲੈਂਦਾ।
ਦੋਨੇ ਟਾਕੀਆਂ ਖੁੱਲੀਆਂ, ਦੋਨੇ ਸ਼ੀਸ਼ੇ ਖੁੱਲੇ ਨੇ।
ਉਹਨਾਂ ਨੇ ਉਹਦੇ ਕਰਕੇ ਖੋਲਿਆ ਵੀ ਇਹਨੂੰ ਆਲਾ ਦੁਆਲਾ ਦਿਖੀ ਜਾਵੇ। ਇਹ ਹੋ ਰਿਹਾ, ਦਿਖ ਗਿਆ। ਆਪਾਂ ਵੀ ਐਂ ਮੁੰਡੀ ਕਢਵਾਇਆ ਕਰਾਂਗੇ ਆਪਣੇ ਡੌਗੀ ਦੀ, ਠੀਕ ਹੈ?
ਠੀਕ ਆ ਬਈ, ਠੀਕ ਆ।
ਜਦੋਂ ਆਪਾਂ ਲਵਾਂਗੇ, ਕਿਹੜਾ ਲਵਾਂਗੇ? ਚਾਓ ਚਾਓ, ਭਾਲੂ ਲਾਂਗੇ, ਭਾਲੂ
ਚਾਓ ਚਾਓ ਜਾਂ ਫਿਰ ਟੋਏ ਪੰਮ ਲਵਾਂਗੇ।
ਜਾਂ ਟੋਏ ਪੋਮ।
ਮੇਰੀਆਂ ਨਾ ਹੋ ਜਾਣ।
ਪਮੇਰੀਅਨ ਨਹੀਂ ਮੰਮਾ, ਜਾਂ ਟੋਏ ਪੋਮ ਜਾਂ ਚਾਓ ਚਾਓ। ਮੰਮੀ ਕਹਿੰਦੀ ਐ ਐ ਕਰੀ ਫਿਰ ਸਾਰਾ ਦਿਨ ਨਾ ਉਹਦੀ ਲਿੰਡੀਆਂ ਚੱਕਣ ਨੂੰ ਤਿਆਰ ਰਹੀ।
ਮੈਂ ਨਹੀਂ ਚੱਕਦੀ, ਮੈਂ ਥੱਕੀ ਪਈ ਆ ਬਈ, ਆਪਾਂ ਨੀ ਕੁੱਤੇ ਨੂੰ ਸਾਂਭ ਸਕਦੇ।
ਕਹਿੰਦੇ ਮੈਂ ਨਹੀਂ ਚੱਕਦੀ। ਇਹ ਕਹਿੰਦੇ ਤਾਂ ਮੈਂ ਤੈਨੂੰ ਡੋਗੀ ਲੈ ਕੇ ਦਊਂਗਾ ਜੇ ਤੂੰ ਉਹਨੂੰ ਬੈੱਡ ਤੇ ਚੜਾਇਆ ਕਰੇਂਗੀ। ਇਹਨਾਂ ਨੂੰ ਪਤਾ ਮੈਂ ਬੈੱਡ ਤੇ ਚੜਾ ਨਹੀਂ ਸਕਦੀ। ਕਿੰਨੇ ਹੁਸ਼ਿਆਰ ਹੋ ਨਾ ਤੁਸੀਂ।
ਤੂੰ ਫਿਰ ਕੀ ਕਹਿੰਦੀ, ਮੋਜੇ ਤੋਂ ਪੈਰ ਧੋ ਕੇ ਚੜਾਇਆ ਕਰੂ, ਕਮਾਲ ਕਰ ਲਿਆ ਉਹ।
ਫਿਰ ਮੈਂ ਨਾ ਉਹਦੇ ਪੈਰ ਧਵਾ ਕੇ ਐਵੇਂ ਐਵੇਂ ਲਿਕੁਇਡ ਨਾਲ, ਡੈਟੋਲ ਨਾਲ, ਫਿਰ ਉਹਨੂੰ ਮੈਂ ਬੈੱਡ ਤੇ ਚੜਾਇਆ ਕਰੂੰ।
ਫੇਰ ਤਾਂ ਰਹਿ ਗਿਆ ਕੁੱਤਾ।
ਫਿਰ ਤਾਂ ਆਪ ਕਹੂਗਾ ਮੈਨੂੰ ਨਾ ਰੱਖੋ।
ਹਾਂ, ਜਾਣ ਦੋ ਮੈਨੂੰ, ਬਖਸ਼ ਦੋ।
ਮੇਰਾ ਨੋਜ਼ ਬੰਦ ਹੋ ਗਿਆ, ਫਿਰ ਮੈਂ ਆਪਣੀ ਦਵਾਈ ਲੈਣਾ ਭੁੱਲ ਗਈ, ਸਪਰੇ ਵਾਲੀ।
ਭੁੱਲ ਗਈ, ਭੁੱਲ ਗਈ ਦਵਾਈ ਲੈਣਾ।
ਭੂਲ ਗਈ ਹੂੰ ਮੈਂ, ਭੂਲ ਗਈ ਹੂੰ।
ਹਾਂ, ਮੇਰੀ ਟੀ-ਸ਼ਰਟ ਨਾਲ ਕਰ ਲੈ ਕੈਮਰਾ ਸਾਫ਼ ਤੂੰ।
ਫਿਰ ਕੀ ਹੋ ਗਿਆ?
ਓਏ ਓਏ ਮੰਮੀ ਦੇਖ ਲੈ, ਅਸੀਂ ਹਿੱਲ ਤੱਕ ਨਹੀਂ ਰਹੇ।
ये है टैंक, हमारे पटियाला में है। ये है फौजी, हमारे पटियाला में है।
ਫੌਜੀ ਵਾਲਾ
ये है हमारे जोजी, हमारे पटियाला में है।
ਇੱਕ ਆ ਜਾ ਰਿਹਾ।
ये है एक और फौजी, ये हमारे पटियाला में है।
ਡੋਗੀ ਆਊਗਾ ਅੱਗੇ। ਉਹ ਸ਼ੀਸ਼ਾ ਲਾ ਲਿਆ ਉਹਨਾਂ ਨੇ ਯਾਰ, ਡੋਗੀ ਆ ਨੇ। ਗੱਡੀ ਤੇਜ਼ ਆਊਗੀ ਨਾ,
ਲੰਘ ਗਿਆ।
ਇਸੇ ਕਤ ਲਾ ਲਿਆਉਣੇ ਉਹਨਾਂ ਨੇ।
ਉਹਨੇ ਸ਼ੀਸ਼ੇ ਲਾ ਲੈ, ਮਸ਼ਹੂਰੀ ਕਰ ਰਹੇ ਨੇ ਸਾਡੇ ਡੋਗੀ ਦੀ, ਇਸ ਤੋਂ ਪਹਿਲਾਂ ਕਿ
ਗੱਡੀ ਤੇਜ਼ ਚੱਲ ਪਈ ਨਾ ਹੁਣ।
ਅੱਛਾ, ਇਹ ਹੁਣ
ਇਹਨੂੰ ਕੋਈ ਕਿਡਨੈਪ ਕਰ ਲੇ, ਇਸ ਕਰਕੇ ਉਹ।
ਨਹੀਂ, ਉਹ ਐਵੇਂ ਹੁੰਦਾ ਨਾ ਵੀ ਜੇ ਗੱਡੀ ਤੇਜ਼ ਜਾਊਗੀ, ਸ਼ੀਸ਼ੇ ਖੁੱਲੇ ਹੋਣਗੇ ਤਾਂ ਗੱਡੀ ਨਾ ਮਤਲਬ ਪ੍ਰੈਸ਼ਰ, ਏਅਰ ਪ੍ਰੈਸ਼ਰ ਬਣ ਜਾਂਦਾ ਗੱਡੀ ਦੇ ਅੰਦਰ, ਤਾਂ ਗੱਡੀ ਤੇਲ ਜ਼ਿਆਦਾ ਪੀਂਦੀ ਹੈ ਤੇ ਗੱਡੀ ਸਲੋ ਚੱਲਦੀ ਹੈ, ਥੋੜੀ ਜ਼ੋਰ ਲਾ ਕੇ ਚੱਲਦੀ ਹੈ।
ਕੁੱਤਾ
ਸ਼ੀਸ਼ੇ ਬੰਦ ਹੋਣਗੇ ਤਾਂ ਹਵਾ ਬਰੋਬਰ ਲੰਘੀ ਜਾਊਗੀ, ਏਅਰ ਪ੍ਰੈਸ਼ਰ ਘੱਟ ਬਣੂਗਾ।
ਠੀਕ ਹੈ।
ਸਾਇੰਸ, ਸਾਇੰਸ।
ਹਾਂ ਕਿਤੇ ਆਪਣੇ ਕਰਕੇ ਬੰਦ ਕਰ ਲੈਣੇ, ਸਾਡਾ ਡੋਗੀ ਨਾ ਚੋਰੀ ਹੋ ਗਿਆ।
ਸਾਰੇ ਜਾਣੇ ਨੇ ਰੀਲਸ ਦੇਖੋ ਜਾ ਕੇ ਮੇਰੀ ਇੰਸਟਾ ਤੇ ਆਈਡੀ, ਮੈਂ ਹੁਣੇ ਬਣਾ ਬਣਾ ਅਪਲੋਡ ਕਰੀ ਜਾਂਦੀ ਆ, ਠੀਕ ਹੈ? ਓਕੇ।
ਠੀਕ ਆ, ਹੋ ਗਏ।
ਓਕੇ।
ਓਕੇ ਬਾਏ।
ਹਰ ਰੋਜ਼ ਚੈੱਕ ਕਰਨੇ ਉਹਨੇ, ਤਿੰਨ ਰੀਲਾਂ ਪਾਇਆ ਕਰੂਗੀ ਹਰ ਰੋਜ਼।
ਮੰਮਾ ਜ਼ਿਆਦਾ ਸਹੀ ਵਧਾਈ ਨਾ ਲਾਇਆ ਕਰੋ ਯਾਰ, ਜੇ ਮੇਰੇ ਤੋਂ ਇੱਕ ਵੀ ਨਾ ਮੈਂ ਬੇਇੱਜ਼ਤੀ ਹੋ ਜਾਣੀ।
ਤਿੰਨ ਤਿੰਨ ਰੀਲਾਂ ਰੋਜ਼।
ਤਿੰਨ ਰੀਲਾਂ ਰੋਜ਼ ਦੀਆਂ।
ਕਿਉਂ ਫਿਰ ਲੱਖ ਪਾਰ ਨਹੀਂ ਕਰਾਣੇ ਹੁਣ ਤੈਨੇ? ਫਿਰ ਕੇਕ ਨਹੀਂ ਕੱਟਣਾ ਛੇਤੀ ਛੇਤੀ ਤੈਨੇ?
ਹਾਂ, ਕਰਾਣੇ ਤਾਂ ਹੈਗੇ ਨੇ, ਕੱਟਣਾ ਹੈ।
ਫਿਰ ਤਿੰਨ ਰੀਲਾਂ ਪਾਇਆ ਕਰਾਂਗੇ ਹੁਣ ਤਾਂ ਹੀ।
ਚਲੋ।
ਮੈਂ ਹੈਲਪ ਕਰਾਇਆ ਕਰੂੰ, ਐਂ ਤਾਂ ਹੈਲਪ ਮੈਂ ਕਰਾਇਆ ਕਰੂੰ।
ਰੀਲਰ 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 ਥੋੜੀ ਹੈ ਇਹ, ਯੂਟਿਊਬਰ।
ਯੂਟਿਊਬਰ ਹੂੰ ਮੈਂ, ਯੂਟਿਊਬਰ।
ਪਰ ਚੱਲ ਫਿਰ ਰੀਲਾਂ ਵੀ ਪਾ ਦਿਆ ਕਰਾਂਗੇ।
ਰੀਲਾਂ ਮਤਲਬ ਮੰਮਾ ਨੂੰ ਸ਼ੌਂਕ ਹੈ ਮੈਂ ਰੀਲਸ ਬਣਾਵਾਂ।
ਮੈਨੂੰ ਜ਼ਿਆਦਾ ਸ਼ੌਕ ਆ ਨਾ ਰੀਲਾਂ ਬਾਰੇ।
ਇੱਕ ਮੰਮੀ ਨੂੰ ਸ਼ੌਂਕ ਹੈ ਰੀਲਸ ਦਾ, ਇੱਕ ਮਨੀ ਮਾਸੀ ਮੈਨੂੰ ਬਹੁਤ ਕਹਿੰਦੇ ਰਹਿੰਦੇ ਨੇ ਰੀਲਸ ਪਾਇਆ ਕਰ। ਉਹਨਾਂ ਨੂੰ ਕਹਿੰਦੇ ਤੂੰ ਜਿਵੇਂ ਕਰਦੀ ਹੈ ਨਾ ਐਕਟਿੰਗ, ਕਹਿੰਦੇ ਮੈਨੂੰ ਬਹੁਤ ਸੋਹਣੀ ਲੱਗਦੀ ਹੈ, ਤੂੰ ਰੀਲਾਂ ਪਾਇਆ ਕਰ ਕਹਿੰਦੇ।
ਸੱਚੀ ਗੱਲ ਆ ਫਿਰ।
ਠੀਕ ਆ ਜੀ, ਚਲੋ ਮਿਲਦੇ ਆ ਆਪਾਂ ਮਾਸੀ ਘਰੇ ਪਹੁੰਚ ਕੇ।
Wow, it's beautiful. ਓਕੇ.
ਓਕੇ।
ਹਾਂ, ਕੀ ਖਾਣਾ ਹੈ? ਫਰਮਾਇਸ਼ਾਂ ਸ਼ੁਰੂ ਹੋ ਜਾਂਦੀਆਂ ਨਿਕਲ ਕੇ ਤੁਹਾਡੇ ਘਰੋਂ।
ਇਹ ਮੇਰੀ ਫਰਮਾਇਸ਼ ਆਈ ਸੀ, ਪਤਾ ਕੀ ਚੱਕਰ ਹੈ, ਕਾਫੀ ਦਿਨ ਹੋ ਗਏ ਪੇਠਾ ਮਠਾਈ ਨਹੀਂ ਖਾਈ ਯਾਰ।
ਪੇਠਾ ਮਿਠਾਈ, ਯਾਰ ਇਹ ਬੜੇ ਕਿਊਟ ਲੱਗਦੇ ਆ ਬੋਲ। ਇਹ ਬੜੀ ਪੇਠਾ ਮਿਠਾਈ, ਅਸੀਂ ਕਹਿੰਦੇ ਹੁੰਦੇ ਆ ਪੇਠਾ, ਅਸੀਂ ਕਹਿੰਦੇ ਪੇਠਾ ਮਿਠਾਈ।
ਪੇਠਾ ਮਠਾਈ ਹੁੰਦੀ ਹੈ ਯਾਰ।
ਮੈਨੂੰ ਹਾਸਾ ਆਉਂਦਾ ਸੀ ਪੇਠਾ ਮਿਠਾਈ ਨੂੰ।
ਸਾਰੇ ਦੱਸ ਦਿਓ ਹੈਂ, ਉਸ ਚ ਕਮੈਂਟਾਂ ਦੱਸ ਦਿਓ ਤੁਹਾਡੇ ਕੀ ਕਹਿੰਦੇ ਨੇ, ਪੇਠਾ ਕਹਿੰਦੇ ਨੇ, ਪੇਠਾ ਮਠਾਈ ਕਹਿੰਦੇ ਨੇ।
ਲੈ ਪੇਠਾ, ਪੇਠਾ ਮਿਠਾਈ ਵਾਲੇ ਭਾਈ ਨੂੰ ਕੀ ਕਿਹਾ ਦੱਸਿਓ ਪੇਠਾ ਮਿਠਾਈ ਵਾਲੇ ਨੂੰ।
ਪੇਠਾ ਮਠਾਈ ਵਾਲੇ ਭਾਈ ਨੂੰ ਕਹਿੰਦੇ ਭਈਆ ਪਾਣੀ ਹੈ, ਉਹ ਚੌੜਾ ਹੋ ਕੇ ਦੇਣ ਲੱਗਿਆ ਵੀ ਹਾਂ ਪੀਣ ਨੂੰ ਚਾਹੀਦਾ ਇਹਨਾਂ ਨੂੰ। ਉਹਨੇ ਚੱਕੀ ਬੋਤਲ, ਕਹਿੰਦੀ ਵੀ ਹੱਥ ਧੋ ਲਓ, ਹੱਥ ਧੋ ਕੇ ਦੇਣਾ ਮਿਠਾਈ। ਇਹੋ ਜਿਹੀ ਹੈ ਇਹ।
ਲੈ ਮੈਂ ਦਿਖਾਊਂ, ਉਹ ਦੇ ਰਿਹਾ ਉਹਦੇ ਪੇਠਾ ਮਿਠਾਈ ਤੋਂ। ਲੈ ਲਈ ਪੇਠਾ ਮਿਠਾਈ। Thanks भैया। तुम भी खा लेते हो भैया कभी कभी, या सिर्फ बांटते ही हो लोगों को, बेचते ही हो सिर्फ?
ਕਿੰਨੇ ਪੀਸ ਨੇ? ਹੈਂ?
तुम भी खाते हो कभी कभी?
तुम भी खाते हो कि नहीं? खाते हैं और क्या करें।
हैं, खा लेते हो?
खाते हैं।
चलो अच्छी बात है, खाना चाहिए, खाना चाहिए। चलिए, ले ली मिठा मिठाई।
ਚਲੋ ਹੋਰ
ਮੈਂ ਦੱਸੋ ਕੀ ਕਰ ਰਿਹਾ?
ठीक है भैया, ओके।
ਠੀਕ, ਓਕੇ।
ਹਾਂ, ਇੱਧਰ ਜੋਜੀ ਨੂੰ ਦੇਖ ਲਓ, ਲਫਾਫਾ ਸਾਰਾ ਲਫਾਫਾ ਆਪ ਰੱਖ ਕੇ ਬਹਿ ਗਏ ਨੇ।
ਠੰਡੀ ਕਰ ਰਿਹਾ, ਥੋੜੀ ਗਰਮ ਹੈ ਨਾ,
ਲੈ ਹਾਂ, ਸਿਆਣੇ ਜੋਜੀ।
ਠੰਡੀ ਹੋ ਜਾਏਗੀ ਐਵੇਂ। ਇਹ ਹੁੰਦਾ ਯਾਰ, ਦਿਮਾਗ ਕਿਸੇ ਕਿਸੇ ਕੋਲ ਹੁੰਦਾ ਏ, ਹਰ ਬੰਦਾ ਦਾ ਦਿਮਾਗ ਵੀ ਨਹੀਂ ਵਰਤ ਸਕਦਾ।
ਸਹੀ ਗੱਲ ਹੈ।
ਸਹੀ ਗੱਲ ਹੈ।
ਬਵਨ ਤੇ ਮੰਮੀ ਆਪਣਾ ਪੇਠਾ ਮਠਾਈ ਨਿਬੇੜ ਕੇ ਬਹਿ ਗਏ, ਮੈਂ ਹੁਣ ਖਾ ਰਹੀ ਹਾਂ।
ਬਸ ਹੱਥ ਨਾ ਖਾਦਾ ਤੂੰ ਫਿਰ ਟਿੱਸੂ ਟਿੱਸੂ ਕਰੇ।
ਯਾਰ ਮੈਨੂੰ ਸਾਹ ਨਹੀਂ ਆ ਰਿਹਾ। ਮੈਂ ਆਪਣੀ ਨੋਜ਼ 'ਚ ਕਰਨ ਵਾਲੀ ਸਪਰੇ ਘਰੇ ਭੁੱਲ ਗਈ ਤੇ ਮੈਨੂੰ ਸਾਹ ਨਹੀਂ ਆ ਰਿਹਾ ਬਿਲਕੁਲ ਵੀ। ਮੈਨੂੰ ਆ ਵੀ ਖਾਣਾ ਔਖਾ ਲੱਗ ਰਿਹਾ ਮੰਮਾ, ਆ ਵੀ ਖਾਣਾ ਔਖਾ ਲੱਗ ਰਿਹਾ ਮੈਨੂੰ।
ਕੋਈ ਨਾ, ਹੌਲੀ ਹੌਲੀ ਖਾਣਾ।
ਜੇ ਹੱਥ ਨਾ ਧੋਏ ਹੋਣ ਨਾ ਤਾਂ ਟਿਸ਼ੂ ਪੇਪਰ ਦੇ ਉੱਤੇ ਰੱਖ ਕੇ ਆਪਣੀ ਲਿਪਸਟਿਕ ਨੂੰ ਖਰਾਬ ਕਰਦੇ ਹੋਏ ਐਂ ਖਾਣਾ ਚਾਹੀਦਾ। ਓਕੇ। ਜੋਜੀ ਪੈਟਰੋਲ ਪਵਾ ਰਹੇ ਨੇ। ਜੋਜੀ ਕਿੱਥੇ ਗਏ?
ਮੁੰਡਾ
ਜੇ ਹੱਥ ਗੰਦੇ ਹੋਣ ਐਵੇਂ ਖਾਣਾ ਚਾਹੀਦਾ ਪਿੱਠਾ।
ਕਿੰਨੇ ਦਾ ਪਵਾ ਕੇ ਲਿਆਂਦਾ ਤੇਲ?
ਹਾਂ ਵੇ ਕੀ ਹੋ ਗਿਆ?
ਮੈਨੂੰ ਗੱਡੀ ਤੋਂ ਉਤਰਦੇ ਸਾਰਾ ਇੱਕਦਮ ਉਹ ਹੋਇਆ ਅਜੀਬ ਅਜੀਬ ਜਿਹਾ।
ਜ਼ੁਕਾਮ ਹੈ ਕੁੜੀ ਨੂੰ, ਦੁਖੀ ਹੈ ਕੁੜੀ ਥੋੜੀ ਜੀ ਜ਼ੁਕਾਮ ਤੋਂ। ਤੇ ਪਹੁੰਚ ਗਿਆ ਮੈਂ ਮਾਸੀ ਘਰੇ। ਵਲੌਗ ਸਟਾਰਟ ਨਹੀਂ ਕਰਿਆ ਸੀ, ਕੰਟੀਨਿਊ ਮੈਂ ਕਰ ਰਿਹਾ ਕਿ ਹੁਣ ਇਹਨੇ ਕੰਟੀਨਿਊ ਨਹੀਂ ਕਰਿਆ। ਕੀ ਹੋ ਗਿਆ ਹੈ ਮਿੱਟੂ?
ਐਲਰਜੀ ਆ ਗਈ ਸੀ, ਐਲਰਜੀ ਆ ਗਈ ਸੀ।
ਹੈ ਅੱਛਾ,
ਸਤਿ ਸ਼੍ਰੀ ਅਕਾਲ।
ਤੇਰੀ ਮਾਸੀ ਕਹਿੰਦੀ ਤੂੰ ਸੌਂ ਵੀ ਲੈ, ਥੱਕ ਗਈ ਡੀਕ ਡੀਕ ਕੇ।
ਸਤਿ ਸ਼੍ਰੀ ਅਕਾਲ ਮਾਸੀ, ਠੀਕ ਆ? ਸਤਿ ਸ਼੍ਰੀ ਅਕਾਲ ਮਾਸੀ।
ਵੈਸੇ ਸੌ ਵੀ ਲਏ।
ਚਲੋ ਹੁਣ ਆਪਾਂ ਥੋੜਾ ਖਾ ਪੀ ਲਈਏ, ਫਿਰ ਮਿਲਦੇ ਹਾਂ, ਠੀਕ ਆ? ਨੀਤੂ ਆ ਗਈ ਹੈ ਸਕੂਲ ਤੋਂ,
ਉਹ ਉੱਧਰ ਦੇਖੀ ਲੇਟ
ਉਹ ਦੇਖੋ
ਬੂਸੀਆਂ ਲਾਉਂਦਾ ਥੱਕ ਗਿਆ।
ਆਜਾ।
ਹੋਰ ਠੀਕ ਹੈ ਨੀ ਤੂੰ? ਤੁਸੀਂ ਕਿਵੇਂ ਹੋ? ਐਨ ਵਧੀਆ। ਚਲੋ ਜੀ, ਖੜਾ ਹੋ।
ਓਏ ਮਨਵੀਰ ਸਿੰਘ, ਆਈ ਕਰ ਰਹੇ ਹੋ? ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਚਲੋ ਸਤਿ ਸ਼੍ਰੀ ਅਕਾਲ ਕਰੋ ਮੈਨੂੰ। ਹੈਂ ਤੂੰ ਸਾਲਾ ਭੱਜੀ ਜਾਂਦਾ। ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ ਕਰ। ਓਏ ਇੱਧਰ ਦੇਖ, ਇੱਧਰ ਦੇਖ, ਦੇਖੀ
ਵੀਰੇ ਕਿ ਨਹੀਂ ਦੇਖ ਲੈ, ਮੈਂ ਖੜਾ ਹੋ ਜਾ, ਖੜਾ ਹੋ ਜਾ। ਫਿਰ ਕਹੇਗਾ ਮੈਨੂੰ ਬਲੌਗ ਦਿਖਾ।
ਆਈ ਕਰ ਰਿਹਾ।
ਓਏ ਉੱਠ ਉੱਠ ਉੱਠ, ਖੜਾ ਹੋ ਪੁੱਤ। ਮਨਵੀਰ, ਮੈਂ ਖੜਾ ਹੋ। ਗਰਮੀ ਛੁੱਟੀਆਂ ਹੋ ਕੇ ਹਟੀਆਂ ਨੇ ਨਾ ਫਿਰ ਸਕੂਲ ਜਾਣ ਨੂੰ ਜੀ ਨਹੀਂ ਕਰਦਾ ਹੁਣ।
ਅੱਛਾ, 3 ਦਿਨ ਹੀ ਹੋਏ ਨੇ ਹਾਲ ਤੱਕ ਗਏ ਨੂੰ। ਹਾਂ ਤਾਂ ਹੀ
ਛੁੱਟੀਆਂ ਤੋਂ ਬਾਅਦ ਜੀ ਨਹੀਂ ਕਰਦਾ। ਠੀਕ ਹੋ? ਹਾਂ ਠੀਕ। ਓਏ ਭਾਬੀ ਨੂੰ ਵੀ ਸਤਿ ਸ੍ਰੀ ਅਕਾਲ ਕਰ ਪੁੱਤ।
ਬੁਲਾਉਂਦਾ ਨਹੀਂ ਤੂੰ ਹੈ?
ਮੈਂ ਮਾਸੀ ਨੂੰ ਸਤਿ ਸ੍ਰੀ ਅਕਾਲ।
ਵੱਡਾ ਵੱਡਾ ਲੱਗਣ ਲੱਗ ਗਿਆ ਹੁਣ ਤਾਂ।
ਆ ਕੁੜੀ ਜਿੱਦ ਕਰਨ ਲੱਗੀ, ਕਹਿੰਦੇ ਚੈਨ ਲੈਣੀ ਹੈ ਗੋਲਡ ਦੀ। ਫਿਰ ਉਹਨੂੰ ਮੇਲੇ ਤੋਂ ਚੈਨ ਲੈਣ ਚੱਲੇ ਆ।
ਮੇਲੇ ਤੋਂ ਜਾ ਕੇ ਲਿਆਉਣੇ ਆ।
ਹੋਰ ਕੀ।
ਮੈਂ ਕਿਹਾ ਮੈਂ ਵੀ ਬੱਪੀ ਲਹਿਰੀ ਬਣ ਜਾ, ਨਾਲ ਤੁਹਾਨੂੰ ਬਣਾ ਦਾਂ।
ਅੱਛਾ ਅੱਛਾ, ਤੇ ਆਪਾਂ ਚੈਨ ਦਾ ਆਰਡਰ ਦੇਣਾ ਸੀਗਾ, ਸੋ ਜਿੱਥੋਂ ਆਪਾਂ ਗੋਲਡ ਲੈਂਦੇ ਆ ਹਰ ਵਾਰੀ ਕਾਫੀ ਟਾਈਮ ਤੋਂ, ਉੱਥੇ ਹੀ ਆਰਡਰ ਦੇਵਾਂਗੇ। ਹੁਣ ਤੁਹਾਨੂੰ ਦਿਖਾ ਦਿੰਦਾ ਮੈਂ। ਗਰਮੀ ਕਿੰਨੀ ਕੁ ਕੁੜੀਏ?
ਉਰੇ ਤਾਂ ਨਹੀਂ ਕੋਈ ਰੇੜਾ ਰੂੜਾ ਆਉਂਦਾ?
ਟੂ ਮੱਚ।
ਕੀ ਲੱਗਦਾ ਪਟਿਆਲੇ ਗਰਮੀ ਵੱਧ ਉਰੇ? ਉਰੇ
ਪਤਾ ਨਹੀਂ ਆਪਾਂ ਨਿਕਲਦੇ ਵੀ ਨਹੀਂ ਨਾ ਹੈਗੇ ਕੁਛ ਬਾਹਰ।
ਨਹੀਂ, ਕੁਛ ਸੰਗਰੂਰ ਵਾਲੇ ਇਲਾਕੇ 'ਚ ਨਾ ਗਰਮੀ ਜ਼ਿਆਦਾ ਹੈ।
ਹਾਂਜੀ, ਹੁਣ ਦੁਪਹਿਰਾ ਹੋ ਰਿਹਾ।
ਨਹੀਂ ਮਾਸੀ, ਪਟਿਆਲੇ ਠੀਕ ਹੈ ਮੌਸਮ ਥੋੜਾ ਜਿਹਾ।
ਦੁਪਹਿਰੇ ਚ ਵੀ ਠੀਕ ਹੁੰਦਾ ਸੀ, ਹੁਣ ਧੁੱਪ ਹੈ ਸਵੇਰੇ ਵਧੀਆ ਮੌਸਮ, ਸਵੇਰੇ ਵਧੀਆ ਮੌਸਮ, ਕੁਝ ਬੱਦਲਵਾਈ ਹੋ ਰਹੀ ਅੱਜ ਤਾਂ, ਫਿਰ ਵੀ ਹਲੇ ਫਰਕ ਹੈ।
ਸਾਡੇ ਉੱਥੇ ਰੱਬ ਨੇ ਏਸੀ ਲਾ ਰੱਖੇ ਨੇ। ਆਹ ਜਵੈਲਰ ਨੇ। ਬੱਦਲ ਬਾਈ ਹੋ ਰਹੀ ਹੈ ਕਿ ਬਾਈ ਬੱਦਲ ਹੋ ਰਿਹਾ?
ਬੱਦਲਵਾਈ ਹੋਈ ਪਈ ਹੈ।
ਬਦਲ ਬਾਈ।
ਦੇਖ ਲਓ ਕਿ ਪੌਦਾ ਨਹੀਂ ਚੱਕ ਕੇ ਲੈ ਜਾਣਾ। ਤੈਨੂੰ ਹਰ ਵਾਰ ਪਸੰਦ ਆ ਜਾਂਦਾ ਨਾ ਉਹ ਵਾਲਾ, ਹਨਾ?
ਯੈਸ।
ਉਹ ਵਾਲਾ ਉਹ ਬਾਹਰ ਪਿਆ।
ਹਾਂ, ਇਹਦੇ ਨਾਲ ਤਾਂ ਕੋਈ ਨਾ ਲੈ ਕੇ ਜਾਵਾਂਗੇ ਆਪਾਂ, ਟੈਨਸ਼ਨ ਨਾ ਲਓ। ਆਹ ਅੱਛੀ ਬਣੀ ਹੈ ਗ੍ਰਿਲ ਖੜਨ ਨੂੰ।
ਚੱਲ ਠੀਕ ਹੈ। ਹੈਂ, ਠੀਕ ਹੈ, ਚਲ ਮੈਂ ਖੜਾ, ਤੁਸੀਂ ਜਾਓ। ਚਲੋ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂ ਵਧੀਆ।
ਕੀ ਹਾਲ ਹੈ ਵੀਰੇ, ਠੀਕ ਆ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ?
ਵਧੀਆ ਵਧੀਆ, ਤੁਸੀਂ ਦੱਸੋ। ਹਾਂਜੀ, ਕੀ ਕਰਾਉਣਾ?
ਚੇਨ।
ਦੱਸੋ ਫਿਰ ਕਿਹੜੀ ਕਰਾਉਣੀ ਹੈ?
ਆਪਕੇ ਲਈ, ਮੇਰੇ ਲਈ ਨਹੀਂ।
ਮੇਰੇ ਲਈ? ਅੱਛਾ, ਮੈਨੂੰ ਲੱਗਾ ਆਪਦੇ ਲਈ ਕਰਾਉਣੀ ਹੈ।
ਮੈਂ ਤੁਹਾਨੂੰ ਸਰਪ੍ਰਾਈਜ਼ ਦੇ ਦਈਏ।
ਠੀਕ ਆ, ਚਲੋ ਫਿਰ ਚੈਨ ਸਿਲੈਕਟ ਕਰ ਲਈ ਹੈ। ਮੈਂ
ਚਲਾਇਨ ਸਿਲੈਕਟ ਕਰ ਲਈਏ।
ਚੈਨ ਸਿਲੈਕਟ ਕਰ ਲਈ। ਲੈਣ ਮੈਂ ਆਇਆ ਸੀ ਤੇ ਸ਼ਾਪਿੰਗ ਇਹਨਾਂ ਨੇ ਕਰ ਲਈ। ਕਿਆ
ਮੈਂ ਔਰ ਮੰਮਾ ਨੇ। ਤੁਹਾਡੀ ਵੀ ਤਾਂ ਹੋਈ ਆ ਨਾਲ, ਬਟ ਤੁਹਾਡੀ ਥੋੜੀ ਡਿਲੇ ਆ, ਤੁਹਾਨੂੰ 30 ਨੂੰ ਮਿਲੇਗੀ।
ਕਿੰਨੇ ਕੁ ਡਿਲੇ ਹੈ?
30, 12 ਨੂੰ, 12 ਨੂੰ।
13 ਨੂੰ ਨਹੀਂ, 12 ਨੂੰ। ਬਾਕੀ ਵੀਰੇ ਥੋੜੀ ਛੇਤੀ ਦੇ ਦਿਓ।
ਹਾਂਜੀ ਹਾਂ ਵੀਰੇ, ਜ਼ਰੂਰ,
ਬਸ ਠੀਕ ਆ।
ਬਾਕੀ ਮੈਂ ਵੀ ਬਣਵਾਏ ਨੇ ਆਪਣੇ ਕੰਨਾਂ ਦੇ, ਉਹ ਮੇਰੇ
ਜਿੰਨੀ ਜਲਦੀ ਹੋਏ ਉਨੀ ਜਲਦੀ ਕਰ ਦਿਆਂਗੇ।
ਇਹ ਨਹੀਂ, ਮਤਲਬ ਡਿਜ਼ਾਈਨ ਅਲੱਗ ਹੈ।
ਇਹ ਨਹੀਂ, ਮੀਨਸ ਮੈਂ ਡਿਜ਼ਾਈਨ ਅਲੱਗ ਬਣਵਾਏ ਨੇ, ਉਹ ਮੈਨੂੰ ਮਿਲਣਗੇ ਵੈਰੀ ਸੂਨ, ਜਲਦੀ ਮਿਲਣਗੇ ਉਹ ਵੀ।
Welcome ਜੀ।
ਉਹਨਾਂ ਤੇ ਆ ਸਾਰਾ ਕੁਝ, ਉਹਨਾਂ ਤੇ ਵੀ ਕਦੋਂ ਦੇਣਗੇ ਉਹ।
ਹਾਂਜੀ ਹਾਂ, welcome ਵੀਰੇ।
ਤੇ ਆਪਣਾ ਐਡਰੈਸ ਦੱਸ ਦਿਓ।
ਹਾਂਜੀ ਵੀਰੇ, ਆਪਣਾ ਐਡਰੈਸ ਹੈਗਾ ਗਾ ਪਿੰਡ ਮਹਿਲਾ ਚੌਂਕ, ਨੇੜੇ ਗਿਆਨਦੀਪ ਪਬਲਿਕ ਸਕੂਲ।
ਠੀਕ ਆ ਜੀ। ਤੇ ਪੰਮ ਜਵੈਲਰਸ ਨਾਮ ਹੈ, ਕੰਟੈਕਟ ਨੰਬਰ ਉੱਪਰ ਮੈਂ ਦਿਖਾ ਦਿੰਦਾ ਬੋਰਡ ਤੇ, ਠੀਕ ਆ? ਤੇ ਮੇਰਾ ਨਾਮ ਲੈ ਦੇ, ਥੋੜਾ ਜਿਹਾ ਡਿਸਕਾਊਂਟ ਦੇ ਦੇਣਗੇ। ਠੀਕ ਹੈ ਵੀਰੇ, ਓਕੇ ਜੀ।
ਠੀਕ ਹੈ ਜੀ।
ਚਲੋ ਗਰਮੀ ਹੈ ਯਾਰ। ਮੰਮੀ ਉਹਨੇ ਲੰਘ ਗਏ।
ਹੂੰ।
ਤੇ ਆਹ ਦੇਖੋ ਤੁਸੀਂ ਐਡਰੈਸ ਜਾਂ ਫਿਰ ਗੂਗਲ ਮੈਪ ਤੇ ਭਰ ਕੇ ਵੀ ਆ ਸਕਦੇ ਆ।
ਨਹੀਂ।
ਮਹਿਲਾ ਪਿੰਡ ਹੈ, ਪਿੰਡ ਬਹੁਤ ਜ਼ਿਆਦਾ ਬੜਾ ਹੈ, ਓਨੀ ਓ ਗਰਮੀ ਹੈ ਉਰੇ, ਕਿਉਂਕਿ ਪੇੜ ਪੌਦੇ ਘੱਟ ਨੇ ਉਰੇ ਯਾਰ। ਹੈਂ ਕੁੜੀਏ,
ਪਾਥੀਆਂ ਸੱਪਾਂ
ਕੁੜੀਏ ਪਾਥੀ ਪੱਥ ਲੈ। ਹੈਂ,
ਸਹੀ ਹੈ। ਗਰਮੀ ਲੱਗ ਰਹੀ ਆ, ਸਬਜ਼ੀ ਲੈਣ ਅੰਦਰ।
ਐਵੇਂ ਜਿਵੇਂ ਸ਼ਹਿਰਾਂ ਵਰਗਾ ਪਿੰਡ ਹੈ, ਪੱਕਾ ਪੱਕਾ ਜਿਹਾ, ਸੜਕਾਂ ਵੀ ਪੱਕੀਆਂ ਨੇ ਔਰ ਚਾਰੋਂ ਪਾਸੇ ਬਿਲਡਿੰਗਸ ਨੇ ਨਾ, ਬਿਲਡਿੰਗਸ ਘਰ ਨੇ ਨਾ, ਤਾਂ ਗਰਮੀ ਜ਼ਿਆਦਾ ਯਾਰ, ਹੁਮਸ ਜਿਹੀ ਹੋਈ ਪਈ ਹੈ। ਅਦਰਵਾਈਜ਼ ਤਾਂ ਠੀਕ ਹੈ। ਹੁਣ ਆਪਾਂ ਜਾ ਕੇ ਏਸੀ 'ਚ ਬੈਠਦੇ ਹਾਂ ਤੇ ਰੋਟੀ ਖਾਂਦੇ ਹਾਂ। ਸਵੇਰ ਦੀ ਰੋਟੀ ਨਹੀਂ ਖਾਧੀ ਆਪਾਂ, 2 ਵਜ 2:30 ਵੱਜ ਗਏ ਐਕਚੁਅਲੀ।
ਅੱਜ ਆਪਣਾ ਫਾਸਟ ਸੀਗਾ।
ਫਾਸਟ ਸੀ ਸਾਡਾ।
ਹੁਣ ਕੁੜੀ ਨੂੰ ਸਾਨੂੰ ਮਿਲ ਲੈਣ ਦੋ।
ਮੈਨੂੰ ਕੁੜੀ ਨੂੰ ਦਿਖੇ ਨਹੀਂ ਰਹੀ।
ਔਰ ਠੀਕ ਹੈ, ਤੁਸੀਂ ਕਿਵੇਂ ਹੋ?
ਲੈ ਕਿੱਥੇ
ਵਧੀਆ। ਕਦੋਂ ਆਈ?
ਜੀ।
ਮੈਂ ਹੁਣੇ ਆਈ।
ਦਮਨ ਬੜੀ ਬੜੀ ਲੱਗਣ ਲੱਗੀ ਹੈਨਾ।
ਹਾਂ, ਸਾਰੇ ਜਵਾਕ ਬੜੇ ਹੋਣ ਕਰਕੇ ਨਾ ਥੋੜੇ ਕਮਜ਼ੋਰ ਵੀ ਲੱਗਦੇ ਨੇ। ਬੱਚਾ ਜਿਵੇਂ ਜਿਵੇਂ ਵੱਡਾ ਹੁੰਦਾ ਉਵੇਂ ਕਮਜ਼ੋਰ ਹੁੰਦਾ ਨਾ ਹੋਵੇ।
ਤੂੰ ਓਏ ਹੁਣ ਤੱਕ ਡਿੱਕੀ ਜਾਇਆ ਤੂੰ।
ਘੁੱਗੂ ਵਾਲੇ, ਘੁੱਗੂ ਵਾਲੇ ਕਾਕੇ, ਓਏ ਘੁੱਗੂ ਵਾਲੇ
ਸਤਿ ਸ਼੍ਰੀ ਅਕਾਲ ਕਰੋ ਯਾਰਾਂ ਨੂੰ, ਕਰੋ ਸਤਿ ਸ਼੍ਰੀ ਅਕਾਲ।
ਕਰ ਦਿਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰੋਟੀ ਖੋਲਣੀ ਆ ਮੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਮਿੱਠੀ ਮਿੱਠੀ ਕਰਦੇ ਸਾਰਿਆਂ ਨੂੰ।
ਠੀਕ ਆ ਬਈ, ਨਾ ਕਰ, ਅਸੀਂ ਚੱਲੇ ਆ। ਤੂੰ ਚੱਲਿਆ, ਅਸੀਂ ਚੱਲੇ।
ਏਸੀ ਦੇ ਰਿਮੋਟ ਕਿੱਥੇ ਲਾਈ ਤੁਹਾਨੂੰ? ਏਸੀ ਲਾਈ ਨਹੀਂ ਏਸੀ।
ਚਲੋ ਰੋਟੀ ਰੋਟੀ ਖਾ ਲਈ ਯਾਰ, ਭੁੱਖ ਲੱਗੀ ਆ ਸਵੇਰ ਦੀ।
ਉਹ ਹੋ ਰਿਹਾ ਢਿੱਡ 'ਚ ਨਾ, ਜਿਵੇਂ ਹੁਣ ਮੈਨੂੰ ਭੁੱਖ ਲੱਗਣ ਲੱਗ ਗਈ, ਕਿਉਂਕਿ
ਭੁੱਖ ਨਹੀਂ, ਉਹਨਾਂ ਦਾ ਅਜੀਬ ਜੀ ਹੋਣ ਲੱਗ ਗਿਆ।
ਇਹਨਾਂ ਨੇ ਤਾਂ ਕਰ ਲਈ ਸ਼ਾਪਿੰਗ, ਇਹਨਾਂ ਦੀ ਭੁੱਖ ਮਿਟ ਗਈ, ਮੇਰੀ ਨਹੀਂ ਮਿਟੀ।
ਤੇਰੀ ਨਹੀਂ ਬੇਟੀ, ਮੈਂ ਹੱਥ ਧੋ ਕੇ ਆਉਣਾ ਵਾ।
ਫਿਰ ਹੱਥ ਧੋ ਕੇ ਰੋਟੀ ਖਾ ਲਈਏ, ਜਿਵੇਂ ਆਹ ਖਾ ਰਿਹਾ ਸੀ ਉਵੇਂ ਖਾ ਲਈ ਰੋਲ ਬਣਾ ਕੇ।
ਯਾਰ ਮੈਂ ਟਿਫ
ਓਕੇ ਬਾਏ।
ਆ ਛੁੱਟੀ ਦੇ ਫਿਰ ਕੋ
ਤੇ ਦੂਜੇ ਮਾਸੜ ਜੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂ, ਵਧੀਆ ਵਧੀਆ।
ਗਰਮੀ ਕਰਾਈ ਹੋਈ ਹੈ
ਗਰਮੀ ਕਿੱਥੇ, ਠੰਡ ਤਾਂ ਹੈਗੀ ਹੈ।
ਨਾ, ਅੰਦਰ ਠੰਡ ਹੈ,
ਪਰ ਖੇਤ ਵਿੱਚ ਤਾਂ ਹੋਰ ਵੀ ਜ਼ਿਆਦਾ ਲੱਗਦੀ ਹੋਣੀ ਮਾਸੜ ਜੀ ਗਰਮੀ।
ਨਾ, ਹਵਾ ਲੱਗਦੀ ਹੈ ਉੱਥੇ ਤਾਂ ਠੰਡੀ।
ਖੇਤ 'ਚ ਹਵਾ ਲੱਗਦੀ ਹੈ।
ਠੰਡੀ ਹਵਾ ਲੱਗਦੀ, ਠੀਕ ਠੀਕ।
ਜੀਰੀ ਤਾਂ ਲੱਗ ਗਈ ਸਾਰੀ।
ਜੀਰੀ ਲੱਗ ਗਈ ਰੋਡ ਤੇ।
ਉੱਥੇ ਰੋਡ ਤੇ।
ਅਸੀਂ ਗਏ ਤੇ ਪਿਛਲੀ ਵਾਰ ਉੱਥੇ ਕੀ ਗਾਜਰਾਂ ਲੈ ਗਏ ਤੇ ਆਪਾਂ।
ਉੱਥੇ ਉੱਥੇ ਬੈਠਾ ਸੀ ਮੈਂ ਮੰਜੇ ਤੇ।
ਹਾਂ, ਅੱਛਾ ਅੱਛਾ,
ਮੈਨੂੰ ਲੱਗਦਾ ਕਿ 1 ਵਜੇ ਲੰਘੇ ਤੁਸੀਂ ਉੱਥੋਂ ਹੈ। ਤੁਸੀਂ ਕਹਿੰਦੇ ਤੇ 1 ਵਜੇ, ਮੈਂ ਉੱਥੇ ਹੀ ਬੈਠਾ ਸੀ 1 ਵਜੇ।
ਹਾਂ,
ਹਾਂਜੀ ਹਾਂਜੀ, ਅੱਜ
ਅਸੀਂ ਨੀ ਧਿਆਨ ਕਰਿਆ।
ਚਲੋ ਠੀਕ ਹੈ ਮਾਸੀ, ਬਾਏ ਬਾਏ। ਚੱਲ ਕਾਟੋ,
ਬਾਏ ਕਰਦੇ ਵੀਰੇ ਨੂੰ।
ਬਾਏ ਕਰਦੇ ਪੁੱਤਰੀ।
ਬਾਏ ਬਾਏ ਕਰੇ, ਹੱਥ ਨਾ ਕਰੇ।
ਸਾਨੂੰ ਹਾਏ ਤਾਂ ਨਹੀਂ ਕਰੀ, ਸਾਨੂੰ ਬਾਈ ਕਰਦੇ।
ਹਾਂ, ਬਾਏ ਕਰਦੇ, ਬਾਏ ਕਰਦੇ ਕਰਦੇ।
ਚੱਲ ਠੀਕ ਆ, ਓਕੇ ਬਾਏ ਬਾਏ।
ਨਾਲ ਹੀ ਜਾਊਗਾ।
ਚਲੋ ਹੁਣ ਆਪਾਂ ਚੱਲਦੇ ਹਾਂ ਅੱਗੂ ਵਾਲੇ। ਇਹ ਦੋ ਮਾਸੀਆਂ ਨੂੰ ਮਿਲ ਲਿਆ, ਹੁਣ ਦੂਜੀ ਦੋ ਮਾਸੀਆਂ ਨੂੰ ਮਿਲਦੇ ਹਾਂ, ਤੇ ਉਸ ਤੋਂ ਬਾਅਦ ਬਰਾਜਗੜ੍ਹ ਵੀ ਜਾਣਾ, ਪਿੰਡ ਵੀ ਜਾਣਾ। ਤੇ ਗੱਡੀ ਠੰਡੀ ਠੀਕ ਆ ਓਏ, ਹੋ ਗਈ।
ਹਾਏ
ਸੀਟਾਂ ਗਰਮ ਨੇ, ਹੁਣ ਟੈਂਪਰੇਚਰ ਸਹੀ ਹੋ ਗਿਆ ਗੱਡੀ ਦਾ।
ਹਾਏ ਵੇ ਗਰਮੀ
ਚੁੱਪਤੀ ਜਲਤੀ ਗਰਮੀ ਕਾ ਮੌਸਮ ਆਇਆ
ਆਇਆ, ਮੌਸਮ ਠੰਡੇ ਠੰਡੇ ਗਰਮੀ ਕੂਲ ਕਾ, ਠੰਡੇ ਗਰਮੀ ਕੂਲ ਕਾ।
ਠੰਡੇ। ਚਲੋ ਮਿਲਦੇ ਆ ਫਿਰ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਗਰਮੀ ਕਰਾਈ ਪਈ। ਸਤਿ ਸ਼੍ਰੀ ਅਕਾਲ ਮਾਸੀ ਜੀ।
ਬਹੁਤ ਗਰਮੀ ਕਰਾਈ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂਜੀ, ਤੁਸੀਂ ਠੀਕ ਹੋ?
ਹਾਂ, ਵਧੀਆ।
ਗਰਮੀ ਗਰਮੀ ਹੋਏ ਪਏ ਹੋ ਹੈ।
ਬਸ ਗਰਮੀ ਗਰਮੀ ਹੈ, ਗਰਮੀ ਹੈ ਹੀ ਜ਼ਿਆਦੇ।
ਬੱਚੇ ਆਏ ਨਹੀਂ ਹਲੇ ਸਕੂਲ ਤੋਂ?
ਉਹ ਤੇ ਅੰਦਰ ਅੰਦਰ ਨਹੀਂ, ਉਹ ਵੀ ਗਰਮੀ ਵਾਲੀ ਮੰਨਦੇ ਨੇ।
ਅੱਛਾ। ਹਾਂਜੀ ਮੰਨਤ ਸਿੰਘ, ਕੀ ਹਾਲ ਚਾਲ?
ਇੱਧਰ ਨੂੰ ਕਰ ਲੈ।
ਵਧੀਆ।
ਕਿਵੇਂ ਚੱਲ ਰਹੀ ਹੈ ਵਲੌਗਿੰਗ?
ਵਧੀਆ।
ਅੱਜ ਤਾਂ ਬਣਾਇਆ ਨਹੀਂ ਵਲੌਗ ਸਾਡੇ ਆਏ ਤੇ।
ਅੱਜ ਵੈਸੇ ਨਹੀਂ ਬਣਾਇਆ।
ਜੀ ਨਹੀਂ ਕਰ ਰਹੇ ਸੀ, ਗਰਮੀ ਬਹੁਤ ਇੱਕ ਤਾਂ ਹੈ ਨਾ।
ਸਕੂਲੋਂ ਆਏ ਹੋਣੇ ਨਾ।
ਯੈਸ। ਏਕਮ, ਏਕਮ ਇਧਰ ਮੂੰਹ ਕਰ,
ਇੱਧਰ ਵੀ ਕਰ ਲਾ ਉਹਨਾਂ ਨੂੰ।
ਹਾਈ ਕਰ ਦੇ। ਏਕਮ ਅੱਜ ਮੈਨੂੰ ਸੁਸਤ ਜਿਹਾ ਲੱਗਦਾ।
ਇਹਦਾ ਡੈਡੀ ਉਹ ਉੱਥੇ ਜਾ ਇਹ ਤਾਂ ਹੁੰਦਾ ਸੀ ਸੰਗਦਾ ਹੈ, ਜੇ ਮਨਵੀਰ ਸੰਗਦਾ ਉਵੇਂ ਸੰਗਦਾ ਹੈ।
ਮੈਂ ਏਕਮ ਮੈਨੂੰ ਸੁਸਤ ਜਿਹਾ ਲੱਗਦਾ।
ਹੋਰ ਉਹ ਤਾਂ ਐ ਇਕੱਠਾ ਹੋ ਕੇ ਬਹਿਣਾ ਤੇ ਜਮੀ ਹੁੰਦੇ ਨੇ।
ਚੱਲ ਵੀ ਸ਼ੇਰਾ,
ਗਿਰ ਸਕਦੀ ਹਾਂ ਮੈਂ। ਹੱਸ ਪਿਆ ਮੈਂ।
ਗੱਡੀ 'ਚ ਨਾ ਮਾਰੀ ਬਸ, ਊਂ ਜਿਹੇ ਕਰ ਜੀ। ਲਾਲੀ ਬ੍ਰੇਕਾਂ ਲਾ ਲਈ, ਓਏ ਵੱਜ ਗਈ। ਕਮਾਲਾ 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 ਕਮਾਲਾ, ਬੈਕ ਕਰਕੇ ਆਣ ਦੇ। ਘੰਟਾ ਲਾਦਾ ਸਾਈਕਲ ਮੋੜਨ ਨੂੰ,
ਇਹਦੇ ਵਿੱਚ ਤਾਂ ਗੱਡੀ ਮੁੜ ਕੇ ਪੂਰੀ।
ਹਾਲੇ ਵੀ ਨਹੀਂ ਮੁੜਿਆ।
ਖੜ ਜਾਓ, ਹਾਲੇ ਮੈਂ ਬਹੁਤ ਟਾਈਮ ਹੋ ਗਿਆ ਨਾ ਚਲਾਈ ਨੂੰ। ਦੇਖੋ ਮੇਰੇ ਟੌਪ ਦਾ ਮਿਲਦਾ
ਹੂੰ।
ਜਾਣਾ ਪੁੱਤ ਨਾ ਲੈ
ਗੱਡੀ 'ਚ ਵੀ ਰੱਖ ਲੈਣੀ ਅਸੀਂ ਆ, ਜ਼ਿਆਦਾ ਜਿੱਦ ਕਰੀ। ਤੁਸੀਂ ਤਾਂ ਮੋੜ ਲਓਗੇ ਈਜ਼ੀਲੀ, ਹਨਾ? ਵਾਓ, ਓ ਨਾਈਸ, ਨਜ਼ਰ ਲੱਗ ਗਈ।
ਇੱਕ ਮਾਰਾ ਤੇ ਲਈ ਜਾਂਦੀ ਹਾਂ।
ਸਟੰਟ ਨਾ ਮਾਰੋ, ਬ੍ਰੇਕਾਂ ਪਹਿਲੀ ਨਹੀਂ ਹੈਗੀ ਔਰ ਤੋੜ ਕੇ ਫੜਾ ਦੋਗੇ ਮੰਨਤ ਦੇ ਹੱਥ 'ਚ। Thank you ਮੰਨਤ, ਆਪਣੀ ਸਾਈਕਲ ਦੇਣ ਲਈ।
ਹੌਲੀ ਹੌਲੀ ਹੌਲੀ।
ਉਹਦੇ।
ਇਹ ਨਹੀਂ ਭਾਈ ਹੌਲੀ ਚਲਾਉਣਾ, ਮੈਂ ਤਾਂ ਗੱਲ ਵੀ ਇਹਨਾਂ ਦੀ ਚਲਾਉਣੀ ਬਹੁਤ ਹੈ।
ਇਹਦਾ ਆਪਦੀ।